18 ਸਾਲ ਦੀ ਉਮਰ ਦੇ ਵਿੱਚ ਮੁੰਡਾ ਬਦਨਾਮ ਹੀ ਨਹੀਂ, ਸਗੋਂ ਜੇਕਰ ਸਾਡੇ ਸ਼ਹੀਦਾਂ ਦੀ ਲਿਸਟ ਦੇਖੀਏ ਤਾਂ ਉਹਨਾਂ ਸ਼ਹੀਦਾਂ ਦੇ ਵਿੱਚ ਇੱਕ ਸ਼ਹੀਦ ਇਹੋ ਜਿਹਾ ਵੀ ਆ ਜਿਹੜਾ 18ਵੇਂ ਸਾਲ ਦੇ ਵਿੱਚ ਸ਼ਹੀਦ ਹੋ ਗਿਆ।
ਗਦਰ ਪਾਰਟੀ ਉਹਨਾਂ ਨੇ ਨਾਂ ਤਾਂ ਰੱਖਿਆ ਕਿਉਂਕਿ 1857 ਈਸਵੀ ਦੀ ਜਿਹੜੀ ਬਗਾਵਤ ਸੀਗੀ, ਉਹਦੇ ਤੋਂ ਅੰਗਰੇਜ਼ ਬਹੁਤ ਡਰਦੇ ਸੀ। ਜਦੋਂ ਕਿਸੇ ਭਾਰਤੀ ਨੂੰ ਪੁੱਛਿਆ ਕਿ ਤੁਹਾਡਾ ਝੰਡਾ ਕਿਹੜਾ, ਤੇ ਉਹਨੇ ਯੂਨੀਅਨ ਜੈਕ ਤੇ ਹੱਥ ਰੱਖਤਾ ਕਿਉਂਕਿ ਝੰਡਾ ਆਪਣਾ ਨਹੀਂ ਸੀ। ਉਦੋਂ ਹੀ ਫਿਰ ਗਦਰ ਪਾਰਟੀ ਨੇ ਆਪਦਾ ਝੰਡਾ ਜਿਹੜਾ ਸਥਾਪਿਤ ਕੀਤਾ। ਸਕਦੇ ਅੰਗਰੇਜ਼ ਸਿਰਫ ਪਰਦੇ ਪਿੱਛੇ ਗਏ ਆ, ਉਹਨਾਂ ਦੇ ਬਿਜ਼ਨਸ ਆ ਜਿਹੜੇ ਜਾਂ ਸਭ ਕੁਝ ਆ ਉਹ ਉਦਾਂ ਦੀ ਚੱਲ ਰਿਹਾ। ਜਿਹੜੇ ਵਾਰਸ ਸੀਗੇ ਉਹਨਾਂ ਦੇ ਹੀ, ਜਿਹੜੇ ਸਰਮਾਏਦਾਰਾਂ ਦੇ, ਪੂੰਜੀਪਤੀਆਂ ਦੇ, ਉਹਨਾਂ ਦੇ ਹੱਥ ਜਿਹੜੀ ਸੱਤਾ ਉਹ ਆਈ ਆ।
ਕਹਿੰਦੇ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ ਤੇ 18ਵੇਂ ਚ ਮੁੰਡਾ ਬਦਨਾਮ ਹੋ ਗਿਆ। ਤੁਹਾਨੂੰ ਦੱਸ ਦਈਏ ਕਿ 18 ਸਾਲ ਦੀ ਉਮਰ ਦੇ ਵਿੱਚ ਮੁੰਡਾ ਬਦਨਾਮ ਹੀ ਨਹੀਂ, ਸਗੋਂ ਜੇਕਰ ਸਾਡੇ ਸ਼ਹੀਦਾਂ ਦੀ ਲਿਸਟ ਦੇਖੀਏ ਤਾਂ ਉਹਨਾਂ ਸ਼ਹੀਦਾਂ ਦੇ ਵਿੱਚ ਇੱਕ ਸ਼ਹੀਦ ਇਹੋ ਜਿਹਾ ਵੀ ਆ ਜਿਹੜਾ 18ਵੇਂ ਸਾਲ ਦੇ ਵਿੱਚ ਸ਼ਹੀਦ ਹੋ ਗਿਆ। ਇੱਕ ਨੌਜਵਾਨ ਜਿਸ ਦਾ ਜਿਹੜਾ ਅੱਜ ਕੇ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ 16 ਨਵੰਬਰ ਨੂੰ। ਤੇ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ, ਆਰਗੇਨਾਈਜੇਸ਼ਨਾਂ ਵੱਲੋਂ ਜਿਹੜਾ ਆਪਦੇ ਆਪਦੇ ਤਰੀਕੇ ਦੇ ਨਾਲ ਇਹ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਹੈਗਾ। ਪਰ ਨਾਲ ਲੱਗਵੀਂ ਗੱਲ ਇਹ ਵੀ ਹੈਗੀ ਆ ਕਿ ਜੇਕਰ ਉਹ ਨੌਜਵਾਨ ਦੇਸ਼ ਦੀ ਖਾਤਰ ਸ਼ਹੀਦ ਹੋਇਆ ਹੈਗਾ ਤਾਂ ਕਿਸੇ ਨਾ ਕਿਸੇ ਜਥੇਬੰਦੀ, ਆਰਗੇਨਾਈਜੇਸ਼ਨ ਦੇ ਨਾਲ ਵੀ ਜੁੜਿਆ ਹੋਊਗਾ, ਕੋਈ ਨਾ ਕੋਈ ਉਸ ਦੀ ਵਿਚਾਰਧਾਰਾ ਵੀ ਹੋਊਗੀ। ਤਮਾਮ ਸਵਾਲਾਤ ਨੇ, ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਨੌਜਵਾਨ ਭਾਰਤ ਸਭਾ ਤੋਂ ਆਗੂ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਭਾਰਤ ਸਭਾ ਜਥੇਬੰਦੀ ਜਿਹੜੀ ਉਹ ਸ਼ਹੀਦ ਭਗਤ ਸਿੰਘ ਉਹਨਾਂ ਦੁਆਰਾ ਜਿਹੜੀ ਬਣਾਈ ਗਈ ਸੀਗੀ ਤੇ ਸ਼ਹੀਦ ਭਗਤ ਸਿੰਘ ਵੀ ਆ ਜਿਹੜੇ ਉਹ ਕਰਤਾਰ ਸਿੰਘ ਸਰਾਭੇ ਨੂੰ ਆ ਜਿਹੜਾ ਆਪਦਾ ਆਦਰਸ਼ ਮੰਨਦੇ ਸੀਗੇ। ਸਾਡੇ ਨਾਲ ਨੌਜਵਾਨ ਭਾਰਤ ਸਭਾ ਤੋਂ ਆਗੂ ਮੰਗਾ ਆਜ਼ਾਦ ਜੀ ਮੌਜੂਦ ਨੇ, ਜੋ ਕਿ ਨੌਜਵਾਨ ਭਾਰਤ ਸਭਾ ਦੇ ਜਨਰਲ ਸਕੱਤਰ ਨੇ। ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਮੌੜ ਸਾਹਿਬ।
ਅੱਛਾ ਬਾਈ ਜੀ, ਇਹ ਦੱਸਿਓ ਕਿ ਆਪਾਂ ਇਸ ਦਿਨ ਆ ਜਿਹੜਾ ਸਾਰੇ ਦੇ ਸਾਰੇ ਲੋਕ ਕਰਤਾਰ ਸਿੰਘ ਸਰਾਭੇ ਦਾ ਜਿਹੜਾ ਉਹ ਸ਼ਹੀਦੀ ਦਿਹਾੜਾ ਮਨਾਉਂਦੇ ਹੈਗੇ ਆ। ਜਦੋਂ ਆਪਾਂ ਆਮ ਤੌਰ ਦੇ ਉੱਤੇ ਆਪਾਂ ਦੇਖਦੇ ਹੈਗੇ ਕਿ ਭਗਤ ਸਿੰਘ ਦੀ ਗੱਲ ਬਹੁਤ ਹੁੰਦੀ ਹੈਗੀ ਆ, ਕਰਤਾਰ ਸਿੰਘ ਸਰਾਭੇ ਦੀ ਵੀ ਗੱਲ ਹੁੰਦੀ ਹੈਗੀ ਆ, ਪਰ ਵੱਡਾ ਸਵਾਲ ਇਹ ਹੁੰਦਾ ਹੈਗਾ ਕਿ ਕਰਤਾਰ ਸਿੰਘ ਸਰਾਭਾ ਜਿਹੜਾ, ਦੇਖੋ ਛੋਟੀ ਜਿਹੀ ਉਮਰ ਦਾ, ਇਹ ਵੱਡੀ ਗੱਲ ਹਮੇਸ਼ਾ ਲੁਕੀ ਰਹਿ ਜਾਂਦੀ ਹੈਗੀ, ਭਾਵੇਂ ਪੜ੍ਹਾਈ ਜਾਂਦੀ ਹੈਗੀ, ਪਰ ਵੱਡੇ ਪੱਧਰ ਤੇ ਅਸੀਂ ਆਡੀਅੰਸ ਨੂੰ ਵੀ ਦੱਸਣਾ ਚਾਹੁੰਦੇ ਹੈਗੇ ਆ ਕਿ ਉਹ ਕਿਹੜੀ ਜਥੇਬੰਦੀ ਦੇ ਨਾਲ ਜੁੜੇ ਹੋਏ ਸੀਗੇ ਤੇ ਉਹ ਜਥੇਬੰਦੀ ਹੈ ਜਿਹੜੀ ਉਹ ਕਿੰਨ੍ਹਾਂ ਹਾਲਾਤਾਂ ਦੇ ਵਿੱਚੋਂ ਪੈਦਾ ਹੋਈ ਸੀਗੀ।
ਕਰਤਾਰ ਸਿੰਘ ਸਰਾਭਾ ਜਿਹੜੇ ਉਹ ਗਦਰ ਪਾਰਟੀ ਦੇ ਬਹੁਤ ਵੱਡੇ ਜਰਨੈਲ ਹੋਏ ਆ ਤੇ ਗਦਰ ਪਾਰਟੀ ਦੇ ਵਿੱਚ ਹੀ ਉਹਨਾਂ ਨੇ ਆਪਦਾ ਜੀਵਨ ਆ ਸਾਰਾ ਲੋਕਾਂ ਦੇ ਲੇਖੇ ਜਿਹੜਾ ਉਹ ਲਾਇਆ। ਉਹ ਜਦੋਂ ਆਪਦੀ ਜ਼ਿੰਦਗੀ ਚੰਗੀ ਬਣਾਉਣ ਦੇ ਲਈ ਉਹਨਾਂ ਦੇ ਚਾਚਾ ਜੀ ਬਦਨ ਸਿੰਘ ਹੁਣਾਂ ਨੇ ਉੜੀਸਾ ਤੋਂ ਉਹਨੂੰ ਬਾਹਰ ਭੇਜਿਆ ਪੜ੍ਹਨ, ਰਸਾਇਣਿਕ ਵਿਗਿਆਨ ਦੀ ਪੜ੍ਹਾਈ ਕਰਨ ਗਏ ਆ ਤੇ ਉਦੋਂ ਉਹ ਬਰਕਲੇ ਯੂਨੀਵਰਸਿਟੀ 'ਚ ਉਹਨਾਂ ਨੇ ਐਡਮਿਸ਼ਨ ਉਹ ਲਈ ਆ। ਉੱਥੇ ਪਰਮਾਨੰਦ ਜੀ ਤੇ ਲਾਲਾ ਹਰਦਿਆਲ, ਉਹਨਾਂ ਨਾਲ ਸੰਪਰਕ ਹੋਇਆ। ਉੱਥੋਂ ਹੀ ਜਿਹੜਾ ਭਾਰਤੀਆਂ ਦੇ ਖਿਲਾਫ ਉੱਥੇ ਜਿਹੜਾ ਨਸਲਵਾਦ ਸੀਗਾ, ਜਿਹੜਾ ਗੋਰੇ ਕਾਮੇ ਤੇ ਜਿਹੜਾ ਉਹ ਦੂਜੇ ਲੋਕਾਂ ਦੁਆਰਾ ਉਹਨਾਂ ਨਾਲ ਨਸਲਵਾਦ ਕੀਤਾ ਜਾਂਦਾ ਸੀਗਾ ਔਰ ਉੱਥੇ ਜਿਹੜੀ ਉਹਨਾਂ ਦੀ ਲੁੱਟ ਕੀਤੀ ਜਾਂਦੀ ਸੀ, ਉਹਦੇ ਖਿਲਾਫ ਉਹਨਾਂ ਨੇ ਉੱਥੇ ਹਿੰਦੀ ਪੈਸੀਫਿਕ ਆਫ ਕੋਸਟ ਨਾਂ ਦੀ ਇੱਕ ਜਿਹੜੀ ਜਥੇਬੰਦੀ ਬਣਾਈ, ਜਿਹੜਾ 1 ਨਵੰਬਰ 1913 ਨੂੰ ਤੇ ਜਿਹੜੀ ਬਾਅਦ ਚੋਂ ਜਾ ਕੇ ਜਿਹਦਾ ਨਾਂ ਗਦਰ ਪਾਰਟੀ ਰੱਖਿਆ, ਉਸ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਏ ਔਰ ਉਸ ਪਾਰਟੀ ਦੇ ਵਿੱਚ ਹੀ ਉਹ ਜਿਹੜੇ ਉਹ ਸ਼ਹੀਦ ਹੋਏ।
ਜੀ।
ਤੇ ਕਰਤਾਰ ਸਿੰਘ ਸਰਾਭਾ ਅੱਜ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਉਹ ਦੁਨੀਆ ਦੇ ਬਹੁਤ ਵੱਡੇ ਨਾਇਕ ਆ, ਬਹੁਤ ਛੋਟੀ ਉਮਰ ਦੇ ਨਾਇਕ ਆ ਔਰ ਉਹਨਾਂ ਬਾਰੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪ੍ਰਚਲਿਤ ਨੇ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਉੱਡਣਾ ਸੱਪ ਵੀ ਕਿਹਾ ਗਿਆ, ਉਹਨਾਂ ਨੂੰ ਅਫਲਾਤੂਨ ਵੀ ਉਹਨਾਂ ਦੇ ਸਾਥੀ ਜਿਹੜਾ ਕਹਿ ਕੇ ਬੁਲਾਉਂਦੇ ਸੀਗੇ ਔਰ ਬਹੁਤ ਵੱਡੀਆਂ ਪ੍ਰਾਪਤੀਆਂ ਜਿਹੜੀਆਂ 18.5 ਸਾਲ ਦੀ ਉਮਰ ਤੱਕ ਉਹਨਾਂ ਨੇ ਕੀਤੀਆਂ, ਜਿਨ੍ਹਾਂ ਬਾਰੇ ਅੰਗਰੇਜ਼ਾਂ ਦੀ ਅਦਾਲਤ ਦੇ ਜੱਜਾਂ ਦੇ ਵੀ ਸਟੇਟਮੈਂਟ ਸੀਗੀ ਕਿ ਇਹ ਬੰਦਾ ਨਾ ਵਰਗਲਾਇਆ ਜਾ ਸਕਦਾ ਤੇ ਇਹ ਨਾ ਹੀ ਜਿਹੜਾ ਮਾਫ ਕਰਨ ਯੋਗ ਆ। ਹੋਰਾਂ ਨੂੰ ਛੱਡਿਆ ਜਾ ਸਕਦਾ, ਇਹਨੂੰ ਨਹੀਂ ਛੱਡਿਆ ਜਾ ਸਕਦਾ, ਕਿਉਂਕਿ ਇਹ ਆਪਦੀ ਗੱਲ ਤੇ ਦ੍ਰਿੜ ਆ ਤੇ ਇਹ ਲੋਕਾਂ ਨੂੰ ਕਨਵਿੰਸ ਕਰਾਉਣ ਦਾ ਬਹੁਤ ਵੱਡਾ ਮਾਦਾ ਰੱਖਦਾ।
ਜੀ। ਅੱਛਾ ਬਾਈ ਜੀ, ਕੀ ਕੀ ਉਹਨਾਂ ਦਾ ਯੋਗਦਾਨ ਰਿਹਾ ਹੈਗਾ ਗਦਰ ਪਾਰਟੀ ਦੇ ਦੌਰਾਨ? ਕਿੱਥੇ ਕਿੱਥੇ ਆ ਜਿਹੜਾ ਤੁਹਾਡੇ ਧਿਆਨ ਦੇ ਵਿੱਚ ਹੋਣਾ ਹੈਗਾ, ਕਿੱਥੇ ਕਿੱਥੇ ਉਹਨਾਂ ਨੇ ਬਗਾਵਤ ਕਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈਗੀ, ਇਸ ਦੇ ਬਾਰੇ ਮਾੜਾ ਜਿਹਾ ਚਾਨਣਾ ਪਾਓ।
ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਰੱਖਾਂਗੇ ਕਿ ਗਦਰ ਪਾਰਟੀ ਬਣੀ ਹੋਈ ਕਿਉਂ?
ਜੀ।
ਅਸੀਂ ਇਹ ਸਮਝਦੇ ਹਾਂ, ਸਾਡੀ ਜਥੇਬੰਦੀ ਇਹ ਸਮਝਦੀ ਹੈ ਕਿ ਕੋਈ ਵੀ ਜਿਹੜੇ ਨਾਇਕ ਹੁੰਦੇ ਆ, ਉਹ ਨਾਇਕ ਜਿਹੜੇ ਹਾਲਾਤਾਂ ਦੀ ਪੈਦਾਵਾਰ ਹੁੰਦੇ ਆ। ਉਹ ਪਰੀ ਕਹਾਣੀਆਂ ਚੋਂ ਜਾਂ ਕਿ ਉੱਪਰੋਂ ਆਏ ਹੋਏ ਅਵਤਾਰ ਨਹੀਂ ਹੁੰਦੇ। ਉਹ ਲੋਕਾਂ ਦੇ ਵਿੱਚੋਂ ਹੀ ਨਾਇਕ ਆ ਜਿਹੜੇ ਨਿਕਲਦੇ ਆ ਤੇ ਹਾਲਾਤ ਹੀ ਉਹਨਾਂ ਨੂੰ ਪੈਦਾ ਕਰਦੇ ਆ। ਜਦੋਂ 1912-13 ਦੇ ਦੌਰਾਨ ਦੀ ਘਟਨਾ ਇਹ ਕਿ ਜਦੋਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀਗਾ, ਬ੍ਰਿਟਿਸ਼ ਸਾਮਰਾਜਵਾਦ ਲੋਕਾਂ ਨੂੰ ਲੁੱਟ-ਕੁੱਟ ਰਿਹਾ ਸੀ, ਇੱਥੋਂ ਲੁੱਟ ਕੇ ਸਭ ਕੁਝ ਇੰਗਲੈਂਡ ਲੈ ਕੇ ਜਾ ਰਿਹਾ ਸੀਗਾ, ਉਦੋਂ ਉਸੇ ਸਮੇਂ ਪੰਜਾਬ ਦੀ 2.5 ਲੱਖ ਏਕੜ ਜਿਹੜੀ ਜ਼ਮੀਨ ਆ, ਉਹ ਲਗਭਗ ਗਹਿਣੇ ਪੈ ਚੁੱਕੀ ਸੀ। ਬਹੁਤ ਸਾਰੇ ਜਿਹੜੇ ਕਿਸਾਨ ਆ, ਉਹ ਕਰਜ਼ਈ ਸੀਗੇ, ਬਹੁਤ ਸਾਰੇ ਮਜ਼ਦੂਰ ਆ, ਉਹਨਾਂ ਦੇ ਹੱਥ ਵਿਹਲੇ ਸੀਗੇ। ਉਹ ਚੰਗਾ ਜਿਹੜਾ ਜੀਵਨ ਬਿਤਾਉਣ ਲਈ ਉਹਨਾਂ ਨੇ ਕੁਝ ਫੌਜ 'ਚ ਬੰਦੇ ਭਰਤੀ ਹੋਏ ਔਰ ਫੌਜ 'ਚ ਭਰਤੀ ਹੋਣ ਤੋਂ ਬਾਅਦ ਉਦੋਂ ਕਿਉਂਕਿ ਇਮੀਗ੍ਰੇਸ਼ਨ ਵਾਲਾ ਟੈਂਟਾ ਇੰਨਾ ਵੱਡਾ ਨਹੀਂ ਸੀ, ਸੌਖਿਆਂ ਜਾਇਆ ਜਾ ਸਕਦਾ ਹੁੰਦਾ ਸੀ। ਉਦੋਂ ਉਹਨਾਂ ਨੇ ਜਦੋਂ ਜਿਹੜੇ ਬੰਦੇ ਬਾਹਰ ਗਏ, ਉਹਨਾਂ ਨੇ ਦੇਖਿਆ ਕਿ ਉੱਥੇ ਜੀਵਨ ਪੱਧਰ ਹੋਰ ਆ, ਉੱਥੇ ਕੰਮ ਦੀਆਂ ਉਜਰਤਾਂ ਵੱਧ ਆ, ਤੇ ਉਹਨਾਂ ਨੇ ਵਿਦੇਸ਼ਾਂ ਵੱਲ ਜਿਹੜਾ ਪ੍ਰਵਾਸ ਕਰਨਾ ਸ਼ੁਰੂ ਕੀਤਾ। ਜਦੋਂ ਵੱਡੀ ਗਿਣਤੀ 'ਚ ਪ੍ਰਵਾਸੀ ਉੱਥੇ ਗਏ ਆ ਤੇ ਪ੍ਰਵਾਸੀਆਂ ਦੇ ਖਿਲਾਫ ਉੱਥੇ ਵਿਤਕਰਾ ਵੀ ਸ਼ੁਰੂ ਹੋਇਆ। ਉਹਨਾਂ ਨੂੰ ਗੋਰੇ ਕਾਮਿਆਂ ਦੇ ਨਾਲੋਂ ਜਿਹੜੇ ਉਹ ਘੱਟ ਪੈਸੇ ਮਿਲਦੇ ਸੀਗੇ, ਉਹਨਾਂ ਨੂੰ ਉਹਨਾਂ ਦੇ ਨਾਲ ਜਿਹੜਾ ਨਸਲੀ ਟਿੱਪਣੀਆਂ ਹੁੰਦੀਆਂ ਸੀ, ਨਸਲੀ ਵਿਤਕਰਾ ਹੁੰਦਾ ਸੀਗਾ। ਇਹਦੇ ਖਿਲਾਫ ਹੀ ਜਦੋਂ ਉਧਰ ਬਾਹਰ ਰਹਿੰਦੇ ਬੰਦਿਆਂ ਨੇ ਅਮਰੀਕਾ ਦੇ ਵਿੱਚ, ਸੈਨ ਫਰਾਂਸਿਸਕੋ ਦੇ ਵਿੱਚ 1913 ਦੇ ਵਿੱਚ ਜਿਹੜੇ ਲੋਕ ਇਕੱਠੇ ਹੋਏ, ਗਏ ਤਾਂ ਬਹੁਤ ਸਾਰੇ ਮੁਲਕਾਂ 'ਚ, ਸਿੰਗਾਪੁਰ ਵੀ ਗਏ, ਯੂਰਪ ਦੇ ਮੁਲਕਾਂ 'ਚ, ਪੋਲੈਂਡ ਗਏ, ਹੰਗਰੀ ਗਏ, ਕੈਨੇਡਾ ਗਏ, ਬਹੁਤ ਸਾਰੇ ਪ੍ਰਵਾਸੀ ਉੱਥੇ ਗਏ। ਜਿੱਥੇ ਜਿੱਥੇ ਵਿਤਕਰਾ ਹੋਇਆ, ਉੱਥੇ ਉੱਥੇ ਉਹਨਾਂ ਨੇ ਜਿਹੜਾ ਗਦਰ ਪਾਰਟੀ ਦੀਆਂ ਸ਼ਾਖਾਵਾਂ ਖੜ੍ਹੀਆਂ ਕੀਤੀਆਂ। ਸਭ ਤੋਂ ਪਹਿਲਾਂ ਸੈਨ ਫਰਾਂਸਿਸਕੋ ਦੇ ਵਿੱਚ 1 ਨਵੰਬਰ 1913 ਨੂੰ ਜਿਹੜਾ ਹਿੰਦੀ ਪੈਸੀਫਿਕ ਆਫ ਕੋਸਟ, ਜਿਹੜਾ ਉਹਨਾਂ ਦੀ ਪਾਰਟੀ ਦਾ ਹੈੱਡਕੁਆਟਰ ਵੀ ਰਿਹਾ, ਉੱਥੇ ਇਹ ਪਾਰਟੀ ਬਣਦੀ ਹੈ।
ਇਹ ਪਾਰਟੀ ਬਣੀ ਸੀ ਭਾਰਤੀਆਂ ਦੇ ਖਿਲਾਫ ਹੁੰਦੇ ਵਿਤਕਰਿਆਂ ਦੇ ਖਿਲਾਫ ਤੇ ਜਿਹੜੇ ਉਹਨਾਂ ਦੇ ਕੇਸ ਆ ਉਹ ਉੱਥੇ ਡਿਫੈਂਡ ਕਰਨ ਦੇ ਲਈ ਵੀ ਉਹ ਵਕੀਲ ਕੀਤੇ ਜਾਣਗੇ ਜਾਂ ਉਹਨਾਂ ਦੇ ਕੇਸ ਡਿਫੈਂਡ ਕੀਤੇ ਜਾਣਗੇ, ਜਿਹੜੇ ਉਹਨਾਂ ਦੀਆਂ ਤਨਖਾਹਾਂ ਮੁੱਕਰਨਗੇ ਉਹਨਾਂ ਦੀਆਂ ਤਨਖਾਹਾਂ ਦਵਾਈਆਂ ਜਾਣਗੀਆਂ। ਇਹਦੇ ਲਈ ਗਦਰ ਪਾਰਟੀ ਜਿਹੜੀ ਬਣੀ। ਗਦਰ ਪਾਰਟੀ ਉਹਨਾਂ ਨੇ ਨਾਂ ਤਾਂ ਰੱਖਿਆ ਕਿਉਂਕਿ 1857 ਈਸਵੀ ਦੀ ਜਿਹੜੀ ਬਗਾਵਤ ਸੀਗੀ ਉਹਦੇ ਤੋਂ ਅੰਗਰੇਜ਼ ਬਹੁਤ ਡਰਦੇ ਸੀ। ਉਹਨਾਂ ਨੇ ਇਹਦਾ ਨਾਮ ਜਾਣ ਕੇ ਚੁਣਿਆ ਕਿਉਂਕਿ ਉਦੋਂ ਜਿਹੜਾ ਉਹ ਕੁਝ ਗਦਾਰਾਂ ਕਰਕੇ ਜਿਹੜਾ ਉਹ ਅਸਫਲ ਨਹੀਂ ਹੋ ਸਕਿਆ ਜਾਂ ਉਹਨਾਂ ਦੀ ਤਾਕਤ ਵੱਧ ਸੀਗੀ, ਰਜਵਾੜਾ ਸ਼ਾਹੀ ਰਾਜ ਸੀਗਾ। ਉਹ 1857 ਈਸਵੀ ਦੀ ਜਿਹੜੀ ਬਗਾਵਤ ਆ ਉਹ ਜਿਹੜੀ ਅਸਫਲ ਸਾਬਤ ਹੋਈ। ਇਹਦੇ ਤੋਂ ਹੀ ਉਹਨਾਂ ਨੇ ਗਦਰ ਜਿਹੜਾ ਹਿੰਦੀ ਪੈਸੀਫਿਕ ਆਫ ਕੋਸਟ ਦਾ ਨਾਂ ਜਿਹੜਾ ਉਹ ਗਦਰ ਪਾਰਟੀ ਜਿਹੜਾ ਬਾਅਦ ਚ ਗਦਰ ਦੇ ਪਾਰਟੀ ਦੇ ਨਾਲ ਮਸ਼ਹੂਰ ਹੋਇਆ, ਉਹਦੇ ਤੋਂ ਹੀ ਉਹਨਾਂ ਨੇ ਇੱਕ ਗਦਰ ਅਖਬਾਰ ਆ ਜਿਹੜਾ ਕੱਢਣਾ ਸ਼ੁਰੂ ਕੀਤਾ। ਕਰਤਾਰ ਸਿੰਘ ਸਰਾਭਾ ਉਸ ਪਾਰਟੀ ਦੇ ਸਭ ਤੋਂ ਛੋਟੀ ਉਮਰ ਦੇ ਮੈਂਬਰ ਸੀਗੇ। ਉਹਨਾਂ ਨੇ ਜਦੋਂ ਉਹ ਉੱਥੇ ਗਏ ਆ ਤੇ ਸਭ ਤੋਂ ਪਹਿਲਾਂ ਜਦੋਂ ਉਹਨਾਂ ਦਾ ਟਾਕਰਾ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ ਹੁੰਦਾ, ਉਦੋਂ 237 ਭਾਰਤੀਆਂ ਨੇ ਅਪਲਾਈ ਕੀਤਾ। 237 ਦੇ ਵਿੱਚੋਂ 236 ਨੂੰ ਉਹਨਾਂ ਨੇ ਜਿਹੜਾ ਐਂਟਰੀ ਨਹੀਂ ਦਿੱਤੀ। ਉਹਨਾਂ ਚੋਂ ਐਂਟਰੀ ਲੈਣ ਵਾਲੇ ਉੱਥੇ ਜਿਹੜੇ ਅਮਰੀਕਾ ਦੇ ਵਿੱਚ ਕਰਤਾਰ ਸਿੰਘ ਸਰਾਭਾ ਸੀਗੇ। ਕਰਤਾਰ ਸਿੰਘ ਸਰਾਭਾ ਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਪਹਿਲਾਂ ਹੀ ਇਹ ਸਵਾਲ ਕੀਤਾ ਵੀ ਤੁਸੀਂ ਵੀ ਕਿਉਂ ਆਏ ਆ ਇੱਥੇ, ਹਨਾ, ਜੇ ਅਸੀਂ ਤੁਹਾਨੂੰ ਨਾ ਜਾਣ ਦਈਏ ਤਾਂ। ਉਹ ਕਹਿੰਦੇ ਵੀ ਮੈਂ ਦੇਖੋ ਪੜ੍ਹ ਲਿਖ ਕੇ ਆਪਦਾ ਚੰਗਾ ਭਵਿੱਖ ਬਣਾਉਣਾ ਚਾਹੁੰਦਾ, ਜੇ ਤੁਸੀਂ ਮੈਨੂੰ ਇੱਥੇ ਨਹੀਂ ਜਾਣ ਦਿਓਗੇ ਇਹਦਾ ਮਤਲਬ ਜੋ ਮੈਂ ਮਨੁੱਖਤਾ ਦੇ ਹਿੱਤ 'ਚ ਕਰਨਾ ਚਾਹੁੰਦਾ, ਜੋ ਮੈਂ ਪੜ੍ਹ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਤੁਸੀਂ ਮੈਨੂੰ ਉਹਨਾਂ ਤੋਂ ਵਾਂਝਿਆ ਕਰਨਾ ਚਾਹੁੰਦੇ ਆ। ਇਮੀਗ੍ਰੇਸ਼ਨ ਵਾਲੇ ਉਹਦੇ ਜਵਾਬ ਤੋਂ ਨਿਰੁੱਤਰ ਸੀਗੇ ਤੇ ਉਹਨਾਂ ਨੂੰ ਜਿਹੜੀ ਐਂਟਰੀ ਉਹ ਦੇਣੀ ਪਈ। ਉੱਥੇ ਹੀ ਜਦੋਂ ਲੋਕਾਂ ਦੇ ਨਾਲ ਵਿਤਕਰਾ ਹੋਇਆ, ਉੱਥੇ ਜਿੱਥੇ ਸਰਾਭਾ ਕਿਰਾਏ ਤੇ ਰਹਿੰਦਾ ਸੀ ਜਿਹਦੇ ਘਰੇ, ਉਸ ਲੇਡੀ ਨੇ ਫੋਟੋਆਂ ਸਾਫ਼ ਕਰ ਰਹੀ ਸੀ ਕੁਛ ਸ਼ਹੀਦਾਂ ਦੀਆਂ ਤੇ ਇਹਨੇ ਪੁੱਛਿਆ ਵੀ ਇਹ ਕੌਣ ਨੇ, ਤਾਂ ਕਰਤਾਰ ਸਿੰਘ ਸਰਾਭੇ ਨੂੰ ਇਹ ਜਵਾਬ ਮਿਲਿਆ ਕਿ ਸਾਡਾ ਅਮਰੀਕਾ ਦੀ ਆਜ਼ਾਦੀ ਦੇ ਲਈ ਇਹ ਲੋਕ ਲੜੇ ਆ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ ਤੇ ਅਸੀਂ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾ ਰਹੇ ਹਾਂ। ਉੱਥੋਂ ਹੀ ਜਿਹੜੀਆਂ ਕੁਝ ਭਾਵਨਾਵਾਂ ਉਹ ਵੀ ਕਰਤਾਰ ਸਿੰਘ ਸਰਾਭੇ ਦੇ ਮਨ 'ਚ ਸੀਗੀਆਂ। ਔਰ ਉਸ ਸਮੇਂ ਕਿਸੇ ਨੇ ਇਹ ਵੀ ਲੋਕਾਂ ਨੇ ਸਵਾਲ ਕੀਤੇ ਕਿ ਤੁਹਾਡਾ ਤਾਂ ਝੰਡਾ ਹੀ ਨਹੀਂ ਹੈ ਕੋਈ। ਜਦੋਂ ਕਿਸੇ ਭਾਰਤੀ ਨੂੰ ਪੁੱਛਿਆ ਕਿ ਤੁਹਾਡਾ ਝੰਡਾ ਕਿਹੜਾ ਤੇ ਉਹਨੇ ਯੂਨੀਅਨ ਜੈਕ ਤੇ ਹੱਥ ਰੱਖਤਾ ਕਿਉਂਕਿ ਝੰਡਾ ਆਪਣਾ ਨਹੀਂ ਸੀ। ਉਦੋਂ ਹੀ ਫਿਰ ਗਦਰ ਪਾਰਟੀ ਨੇ ਆਪਦਾ ਝੰਡਾ ਜਿਹੜਾ ਸਥਾਪਿਤ ਕੀਤਾ। ਪਹਿਲੀ ਉਹ ਪਾਰਟੀ ਆ ਜਿਹਨੇ ਆਪਦਾ ਝੰਡਾ ਤੇ ਆਪਦਾ ਸੰਵਿਧਾਨ ਆ ਜਿਹੜਾ ਉਹ ਬਣਾਇਆ। ਤੇ ਗਦਰ ਪਾਰਟੀ ਜਿਹੜੀ ਉਹ ਇੱਥੇ ਬ੍ਰਿਟਿਸ਼ ਸਾਮਰਾਜਵਾਦ ਦੇ ਖਿਲਾਫ ਹਥਿਆਰਬੰਦ ਬਗਾਵਤ ਕਰਨਾ ਚਾਹੁੰਦੀ ਸੀ 1913 ਤੋਂ ਲੈ ਕੇ। ਤੇ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਇਕੱਠੇ ਕੀਤਾ ਜਿਹੜੇ ਬਾਹਰ ਰਹਿੰਦੇ ਭਾਰਤੀ ਆ ਤੇ ਸੱਦਾ ਦਿੱਤਾ ਉਹਨਾਂ ਨੂੰ ਦੇਸ਼ ਨੂੰ ਚੱਲੋ ਵੀ ਆਪਾਂ ਉੱਥੇ ਚੱਲੀਏ ਤੇ ਉੱਥੇ ਗਦਰ ਮਚਾਈਏ ਤੇ ਆਪਦੇ ਮੁਲਕ ਨੂੰ ਸੋਹਣਾ ਬਣਾਈਏ, ਵੀ ਜਿਹੜੇ ਗੁਲਾਮ ਮੁਲਕ ਦੇ ਵਸਿੰਦੇ ਹੋਣ ਉਹ ਜਿੱਥੇ ਮਰਜ਼ੀ ਚਲੇ ਜਾਣ ਉਹ ਗੁਲਾਮ ਹੀ ਹੁੰਦੇ ਆ। ਇਸ ਕਰਕੇ ਉਹਨਾਂ ਨੇ ਸੱਦਾ ਦਿੱਤਾ ਤੇ ਹਜ਼ਾਰਾਂ ਭਾਰਤੀ, ਜਿਹਦੇ ਚ ਬਹੁਤ ਸਾਰੇ ਲੋਕ 1856 ਜਿਹੜੇ ਗਦਰੀ ਆ, ਜਿਨ੍ਹਾਂ ਦੀ ਲਿਸਟ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਵਾਲੇ ਜਿਹੜੇ ਕਮੇਟੀ ਆ ਉਹਨਾਂ ਨੇ ਜਾਰੀ ਕੀਤੀ ਆ, ਉਸ 1857 ਦੇ ਤਾਂ ਨਾਮ ਆ ਜਿਹੜੇ ਸ਼ਹੀਦ ਹੋਏ, ਜਿਨ੍ਹਾਂ ਨੂੰ ਫਾਂਸੀਆਂ ਹੋਈਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਅਨੇਕਾਂ ਲੋਕ ਨੇ, ਉਹਨਾਂ ਨੇ ਕੁਰਬਾਨੀਆਂ ਉਹ ਦਿੱਤੀਆਂ। ਉਹਨਾਂ ਨਾਇਕਾਂ ਦੇ ਵਿੱਚੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਇੱਕ ਨਾਇਕ ਸੀਗੇ ਜਿਹੜੇ 18.5 ਸਾਲਾਂ ਦੀ ਉਮਰ ਦੇ ਵਿੱਚ 16 ਨਵੰਬਰ 1915 ਨੂੰ ਜਿਹੜੇ ਸ਼ਹਾਦਤ ਦਾ ਜਾਮ ਪੀ ਗਏ।
ਜੀ। ਅੱਛਾ ਬਾਈ ਜੀ, ਜੇਕਰ ਆਪਾਂ ਦੇਖੀਏ ਨਾ, ਤੁਸੀਂ ਉਸ ਸਮੇਂ ਦੀ ਕੰਡੀਸ਼ਨ ਬਾਰੇ ਵੀ ਦੱਸਿਆ, ਪਰ ਆਪਣੇ ਦੇਸ਼ ਆਜ਼ਾਦ ਹੋਏ ਨੂੰ 7 ਦਹਾਕਿਆਂ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈਗਾ। ਅੱਜ ਵੀ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹੈਗੇ ਆ ਤੇ ਗਦਰ ਪਾਰਟੀ ਨੂੰ ਵੀ ਆ ਜਿਹੜਾ ਉਹ ਯਾਦ ਕਰ ਰਹੇ ਹੈਗੇ, ਉਹਨਾਂ ਦੀ ਹਿਸਟਰੀ ਨੂੰ ਵੀ ਯਾਦ ਕਰ ਰਹੇ ਹੈਗੇ ਆ। ਅਜੋਕੇ ਸਮੇਂ ਦੇ ਵਿੱਚ ਤੇ ਉਹ ਸਮੇਂ ਦੇ ਵਿੱਚ ਆ ਜਿਹੜਾ ਕੀ ਸਿਮਿਲੈਰਿਟੀਜ਼ ਆ ਵੀ ਅਜੋਕੇ ਸਮੇਂ ਦੇ ਵਿੱਚ ਅੱਜ ਵੀ ਉਹਨਾਂ ਨੂੰ ਯਾਦ ਕਰਨ ਦੀ ਜ਼ਰੂਰਤ ਹੈ, ਕਿਉਂਕਿ ਦੇਸ਼ ਤਾਂ ਆਜ਼ਾਦ ਹੋ ਚੁੱਕਿਆ?
ਦੇਖੋ, ਜਿਹੜੀ ਸਿਮਿਲੈਰਿਟੀ ਆ ਉਹ ਇਹ ਆ ਕਿ ਲੋਕਾਂ ਦੇ ਜੀਵਨ ਪੱਧਰ ਆ ਬਿਲਕੁਲ ਬਦਲੇ ਨਹੀਂ ਹੈ, ਕਿਉਂਕਿ ਦੇਖੋ 1915 ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਸੀਗੀਆਂ ਕਿ ਜਿਹੜਾ ਗਦਰ ਆ ਉਹ ਅਸਫਲ ਹੋ ਗਿਆ, ਕਿਉਂਕਿ ਉਸ ਤਰ੍ਹਾਂ ਦੀ ਤਿਆਰੀ ਉਹਨਾਂ ਦੀ ਨਹੀਂ ਸੀਗੀ, ਤਾਕਤ ਅੰਗਰੇਜ਼ਾਂ ਦੀ ਵੱਧ ਸੀਗੀ ਜਾਂ ਲੋਕਾਂ ਨੇ ਉਸ ਤਰ੍ਹਾਂ ਰਿਸਪੌਂਡ ਨਹੀਂ ਕੀਤਾਗਾ। ਉਹ ਜਿਹੜਾ ਗਦਰ ਆ, ਕੁਝ ਗਦਾਰਾਂ ਕਰਕੇ ਉਹ ਜਿਹੜੀ ਗਦਰ ਦੀ ਡੇਟ 19 ਫਰਵਰੀ ਉਹ ਲੀਕ ਹੋ ਗਈ, ਫਿਰ 21 ਫਰਵਰੀ ਰੱਖੀ, ਉਹ ਵੀ ਲੀਕ ਹੋ ਗਈ। ਉਹਨਾਂ ਨੇ ਜਿਹੜੀਆਂ ਹਥਿਆਰਬੰਦ ਫੌਜਾਂ ਨੂੰ ਜਿਹੜਾ ਬਗਾਵਤ ਕਰਾਉਣ ਦੀ ਕੋਸ਼ਿਸ਼ ਕੀਤੀ ਸੀਗੀ ਗਦਰ ਪਾਰਟੀ ਨੇ, ਉਹ ਫੜੇ ਗਏ। ਫੌਜਾਂ ਦੀਆਂ ਜਿਹੜੀਆਂ ਅਸਲੇ ਖਾਨੇ ਦੇ ਵਿੱਚ ਰਫਲਾਂ ਤੱਕ ਫੜ ਕੇ ਜਮ੍ਹਾਂ ਕਰ ਲਈਆਂ ਗਈਆਂ। ਉਹ ਗਦਰ ਆ ਜਿਹੜਾ ਅਸਫਲ ਹੋ ਗਿਆ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਲਹਿਰਾਂ ਚੱਲੀਆਂ ਔਰ 1947 ਦੇ ਵਿੱਚ ਜਿਹੜੀ ਆਜ਼ਾਦੀ ਆਈ ਆ, ਉਹ ਅਸਲ 'ਚ ਇੱਕ ਰਸਮੀ ਆਜ਼ਾਦੀ ਸੀ। ਰਸਮੀ ਤੌਰ ਤੇ ਜਿਹੜਾ ਬ੍ਰਿਟਿਸ਼ ਆ, ਜਿਹੜੇ ਅੰਗਰੇਜ਼ ਆ, ਉਹ ਦੇਸ਼ ਛੱਡ ਕੇ ਚਲੇ ਗਏ। ਉਹਨਾਂ ਦੇ ਜਿਹੜੇ ਇੰਟਰਸਟ ਆ ਉਹ ਅੱਜ ਵੀ ਭਾਰਤ 'ਚ ਆ। ਨਹੀਂ ਤਾਂ ਜਿੱਥੇ ਜਿੱਥੇ ਦੇ ਲੋਕਾਂ ਨੇ ਆਜ਼ਾਦੀ ਪ੍ਰਾਪਤ ਕੀਤੀ ਆ, ਉਹ ਲੜ ਕੇ ਕੀਤੀ ਆ ਔਰ ਪੂਰੀ ਤਰ੍ਹਾਂ ਸਾਮਰਾਜਵਾਦ ਦਾ ਸਫਾਇਆ ਕੀਤਾ। ਪਰ ਭਾਰਤ ਦੇ ਵਿੱਚ ਜਾਂਦੇ ਜਾਂਦੇ ਉਹ ਦੋ ਮੁਲਕ ਬਣਾ ਗਏ। 10 ਲੱਖ ਲੋਕ ਜਿਹੜੇ ਇਸ ਕਤਲੋਗਾਰਤ ਦੇ ਵਿੱਚ ਮਾਰੇ ਗਏ, ਬੇਘਰ ਹੋਏ। ਪੰਜਾਬ ਆ ਜਿਹੜਾ, ਬੰਗਾਲ ਆ, ਉਹਦੀ ਵੰਡ ਹੋਈ ਔਰ ਲੋਕਾਂ ਦਾ ਜਿਹੜਾ ਘਾਣ ਆ ਉਹ ਹੋਇਆ। ਇਹਨੂੰ ਲੋਕ ਉਹ ਖਰੀ ਆਜ਼ਾਦੀ ਨਹੀਂ ਕਹਿ ਸਕਦੇ। ਅੰਗਰੇਜ਼ ਸਿਰਫ ਪਰਦੇ ਪਿੱਛੇ ਗਏ ਆ, ਉਹਨਾਂ ਦੇ ਬਿਜ਼ਨਸ ਆ ਜਿਹੜੇ ਜਾਂ ਸਭ ਕੁਝ ਆ ਉਹ ਉਦਾਂ ਦੀ ਚੱਲ ਰਿਹਾ। ਜਿਹੜੇ ਵਾਰਸ ਸੀਗੇ ਉਹਨਾਂ ਦੇ ਹੀ, ਜਿਹੜੇ ਸਰਮਾਏਦਾਰਾਂ ਦੇ, ਪੂੰਜੀਪਤੀਆਂ ਦੇ, ਉਹਨਾਂ ਦੇ ਹੱਥ ਜਿਹੜੀ ਸੱਤਾ ਉਹ ਆਈ ਆ। ਜਿਹੜੀ ਆਜ਼ਾਦੀ ਸਰਾਭੇ ਹੁਣੀ ਚਾਹੁੰਦੇ ਸੀ, ਜਿਹੜੀ ਆਜ਼ਾਦੀ ਭਗਤ ਸਿੰਘ ਹੁਣੀ ਚਾਹੁੰਦੇ ਸੀਗੇ, ਉਹ ਆਜ਼ਾਦੀ ਬਿਲਕੁਲ ਵੀ ਨਹੀਂ ਆਈ। ਕਿਉਂ ਨਹੀਂ ਆਈ? ਕਿਉਂਕਿ ਉਸ ਸਮੇਂ ਵੀ ਜਿਹੜੀ ਲੜਾਈ ਆ ਸਾਮਰਾਜਵਾਦ ਦੇ ਖਿਲਾਫ ਸੀ। ਸਾਮਰਾਜਵਾਦ ਜੇ ਸੌਖਾ ਸਮਝਣਾ ਹੋਵੇ ਵੀ ਜਿਹੜੇ ਵੱਡੇ ਲੁਟੇਰੇ ਮੁਲਕ ਆ, ਉਹ ਆਪ ਤੋਂ ਜਿਹੜੇ ਮਾੜੇ ਮੁਲਕ ਆ, ਕਮਜ਼ੋਰ ਮੁਲਕ ਆ, ਉਹਨਾਂ ਨੂੰ ਐਜ਼ ਅ ਮਾਰਕੀਟ ਵਰਤਦੇ ਆ, ਉਹਨਾਂ 'ਚ ਆਪਦੇ ਪ੍ਰੋਡਕਟ ਵੇਚਦੇ ਆ। ਜਿਹੜੇ ਨਹੀਂ ਮੰਨਦੇ ਉਹਨਾਂ ਦੀ ਧੌਣ ਮਰੋੜਦੇ ਆ ਤੇ ਜਿਹੜੇ ਮੰਨਦੇ ਉਹਨਾਂ ਨੂੰ ਲੱਤ ਹੇਠਾਂ ਲਾ ਕੇ ਰੱਖਦੇ ਆ। ਤੇ ਜਿਹੜੇ ਭਾਰਤੀ ਹਾਕਮ ਆ ਅੱਜ ਅਮਰੀਕਾ ਦੇ, ਯੂਰਪ ਦੇ, ਹੋਰ ਰਸ਼ੀਆ ਦੇ ਬਹੁਤ ਸਾਰੇ ਜਿਹੜੇ ਸਾਮਰਾਜੀ ਮੁਲਕ ਨੇ, ਸਾਮਰਾਜੀ ਵੱਡੀਆਂ ਬਹੁ ਕੌਮੀ ਕੰਪਨੀਆਂ ਨੇ, ਅੱਜ ਉਹਨਾਂ ਦੀ ਲੱਤ ਹੇਠ ਦੀ ਲੰਘੇ ਹੋਏ ਆ। ਅੱਜ ਇਹ ਮੁਲਕ ਜਿਹੜਾ ਨਹੁੰ ਕੱਟਣੀਆਂ ਬਣਾਉਣ ਜੋਗਾ ਨਹੀਂਗਾ, ਉਹ ਵੀ made in Korea, made in Japan ਆ। ਇਹ ਲੱਖਾਂ ਟਰੈਕਟਰ ਵਰਤੇ ਜਾਂਦੇ, ਉਹ ਬਣਾਉਣ ਜੋਗੇ ਨਹੀਂ ਹੈ। ਜਿਹੜਾ ਸਾਰੇ ਦਾ ਸਾਰਾ ਡਿਫੈਂਸ ਦਾ ਸਮਾਨ ਆ, ਕੋਈ ਰਸ਼ੀਆ ਤੋਂ ਖਰੀਦ ਰਹੇ ਆ, ਕੋਈ ਅਮਰੀਕਾ ਤੋਂ ਖਰੀਦ ਰਹੇ ਆ। ਆਹ ਰਫੇਲ ਜਹਾਜ਼ ਇਹਨਾਂ ਨੇ ਜਿਹੜਾ ਆਪਣਾ ਇੱਥੋਂ ਇਹਨਾਂ ਤੋਂ ਖਰੀਦੇ ਆ, ਫਰਾਂਸ ਵਾਲਿਆਂ ਤੋਂ ਖਰੀਦੇ ਆ। ਇਸ ਕਰਕੇ ਇੱਥੇ ਮੈਨੂਫੈਕਚਰਿੰਗ ਹੀ ਕੁਝ ਨਹੀਂ ਹੁੰਦਾ।
ਫੌਜੀਆਂ ਦੇ ਕਫਨ ਤੱਕ, ਤਬੂਤ ਤੱਕ ਬਾਹਰੋਂ ਮੰਗਾਉਂਦੇ ਆ। ਇਸ ਕਰਕੇ ਉਹ ਖਰੀ ਆਜ਼ਾਦੀ ਬਿਲਕੁਲ ਨਹੀਂ ਹੈ। ਲੋਕਾਂ ਨੂੰ ਅੱਜ ਤਾਂ ਵੀ ਇਹਦੇ ਖਿਲਾਫ, ਸਾਮਰਾਜਵਾਦ ਦੇ ਖਿਲਾਫ ਲੜਨ ਦੀ ਲੋੜ ਆ ਕਿ ਅੱਜ ਸਾਮਰਾਜ ਜਿਹੜਾ ਲੋਕਾਂ ਦਾ ਜਲ, ਜੰਗਲ, ਜ਼ਮੀਨ ਆ, ਉਹ ਤੇ ਕਬਜ਼ਾ ਕਰਨਾ ਚਾਹੁੰਦਾ, ਜਿਹੜੇ ਇੱਥੋਂ ਦੇ ਦੇਸੀ ਕਾਰਪੋਰੇਟ ਆ ਉਹਦੇ ਨਾਲ ਮਿਲ ਕੇ। ਅੱਜ ਵੀ ਉਹੀ ਹਾਲਾਤ ਆ। ਉਦੋਂ ਵੀ 2.5 ਲੱਖ ਲੋਕਾਂ ਦੀ ਜਿਹੜੀ ਜ਼ਮੀਨ ਆ ਉਹ ਗਹਿਣੇ ਹੋ ਚੁੱਕੀ ਸੀ, ਲੱਖ ਏਕੜ ਜ਼ਮੀਨ ਗਹਿਣੀ ਹੋ ਚੁੱਕੀ ਸੀਗੀ। ਤੇ ਅੱਜ ਵੀ ਜਿਹੜਾ ਜੇ ਅਸੀਂ ਪੰਜਾਬ 'ਚ ਰਹਿੰਦੇ ਇਹਦੀ ਗੱਲ ਕਰੀਏ, ਲੱਖਾਂ ਖੁਦਕੁਸ਼ੀਆਂ ਨੇ ਕਰਜ਼ੇ ਦੇ ਕਰਕੇ। ਅੱਜ ਵੀ ਮਜ਼ਦੂਰਾਂ ਦੇ ਹੱਥ ਵਿਹਲੇ ਆ, ਅੱਜ ਵੀ ਲੱਖਾਂ ਜਿਹੜੇ ਬੇਰੁਜ਼ਗਾਰ ਆ ਉਹ ਕੰਮ ਤੋਂ ਵਿਹੂਣੇ ਆ। ਇਸ ਕਰਕੇ ਅੱਜ ਵੀ ਹਾਲਾਤ ਉਹੀ ਆ, ਲੋਕ ਚਿੱਟੇ ਵਰਗੀ ਭੈੜੀ ਲਾਹਨਤ ਕਰਕੇ ਮਰ ਰਹੇ ਆ। ਅੱਜ ਵੀ ਕੋਈ ਲੋਕਾਂ ਦੇ ਹਾਲਾਤ ਚੰਗੇ ਨਹੀਂ ਹੈ। ਅੱਜ ਉਹੀ ਸਾਮਰਾਜਵਾਦ ਜਿਹਨੂੰ ਭਗਤ ਸਿੰਘ ਨੇ ਮੁਰਦਾਬਾਦ ਕਿਹਾ, ਜਿਹਦੇ ਖਿਲਾਫ ਗਦਰ ਪਾਰਟੀ ਦੀ ਸਾਰੀ ਦੀ ਸਾਰੀ ਮੂਵਮੈਂਟ ਸੀ, ਉਹੀ ਸਾਮਰਾਜਵਾਦ ਰਲ ਕੇ ਜਿਹੜਾ ਕਈ ਮੁਲਕ ਭਾਰਤ ਨੂੰ ਲੁੱਟਣ ਲੱਗੇ ਹੋਏ ਆ। ਤੇ ਮੋਦੀ ਵਰਗੇ ਜਾਂ ਜਿਹੜੇ ਇਹਨਾਂ ਦੀ ਹੋਰ ਜੁੰਡਲੀ ਆ ਜਾਂ ਕੋਈ ਵੀ ਆਵੇ, ਉਹ ਉਹਨਾਂ ਸਾਮਰਾਜੀਆਂ ਦੀ ਸੇਵਾ 'ਚ ਲੱਗੇ ਹੋਏ ਆ। ਇਸ ਕਰਕੇ ਅੱਜ ਵੀ ਉਹਨਾਂ ਦੀ ਲੜਾਈ ਜਿਉਂ ਦੀ ਤਿਉਂ ਖੜੀ ਆ। ਅੱਜ ਵੀ ਜਿਹੜੀ ਫਿਰਕੂ ਸਿਆਸਤ ਆ, ਉਹਦੇ ਖਿਲਾਫ ਗਦਰ ਪਾਰਟੀ ਨੇ ਲੋਕਾਂ ਨੂੰ ਇਕਜੁੱਟ ਹੋ ਕੇ ਜਿਹੜਾ ਸੱਦਾ ਦਿੱਤਾ, ਅੱਜ ਵੀ ਫਿਰਕੂ ਸਿਆਸਤ ਹੋ ਰਹੀ ਆ। ਇੱਕ ਵਿਸ਼ੇਸ਼ ਫਿਰਕਿਆਂ ਨੂੰ, ਘੱਟ ਗਿਣਤੀਆਂ ਨੂੰ ਟਾਰਗੇਟ ਕਰਕੇ ਉਹਨਾਂ ਦਾ ਕਤਲੋਗਾਰਤ ਕੀਤੀ ਜਾ ਰਹੀ ਆ, ਉਹਨਾਂ ਦੇ ਖਿਲਾਫ ਜਿਹੜਾ ਨਸਲਵਾਦ ਭੜਕਾਇਆ ਜਾ ਰਿਹਾ। ਇਸ ਕਰਕੇ ਅੱਜ ਜਿਹੜੀ ਰੈਲੇਵੈਂਟ ਆ ਗਦਰ ਦੀ ਵਿਚਾਰਧਾਰਾ ਵੀ ਤੇ ਸਰਾਭੇ ਹੋਣਾਂ ਦੀ ਜਿਹੜੀ ਪਾਰਟੀ ਦਾ ਜਿਹੜਾ ਰਹਿੰਦਾ ਕਾਰਜ ਆ, ਅੱਜ ਵੀ ਉਹਨੂੰ ਜਿਹੜਾ ਹੱਥ ਪਾ ਕੇ ਉਹਨੂੰ ਪੂਰਾ ਕਰਨ ਦੀ ਜਿਹੜੀ ਜ਼ਰੂਰਤ ਆ, ਉਹ ਸਾਡੇ ਸਾਹਮਣੇ ਖੜੀ ਹੈ।
ਜੀ, ਤੇ ਇੱਕ ਗੱਲ ਹੈਗੀ ਆ, ਹਲੇ ਕੱਲ੍ਹ ਹੀ ਆ ਜਿਹੜੇ ਦੋ ਦੋ ਥਾਵਾਂ ਤੋਂ ਨਤੀਜੇ ਆਏ ਹੈਗੇ ਆ। ਇੰਨਾ ਚਿਰ ਹੋ ਗਿਆ ਲੋਕਾਂ ਨੂੰ ਵੋਟਾਂ ਪਾਉਂਦਿਆਂ ਨੂੰ। ਜੇਕਰ ਲੋਕੀ ਵੋਟਾਂ ਨਾ ਪਾਉਣਗੇ, ਸਰਕਾਰ ਨਾ ਬਦਲਣਗੇ, ਬਿਹਾਰ ਦੇ ਵਿੱਚ ਵੀ ਦੁਬਾਰਾ ਤੋਂ ਆ ਜਿਹੜੀ ਐਨਡੀਏ ਆ ਗਈ ਤੇ ਇੱਥੋਂ ਆਪਾਂ ਦੇਖੀਏ ਤਰਨ ਤਾਰਨ ਤੋਂ ਵੀ ਆਮ ਆਦਮੀ ਪਾਰਟੀ ਜਿੱਤ ਗਈ, ਤੀਜਾ ਬਦਲ ਵੀ ਲੈ ਆਏ ਲੋਕ। ਜੇ ਵੋਟਾਂ ਨਾ ਪਾਉਣਗੇ ਫਿਰ ਰਸਤਾ ਕੀ ਬਚਦਾ ਹੈਗਾ? ਜੇ ਗਦਰ ਮੂਵਮੈਂਟ ਦਾ ਰਸਤਾ ਸੀ, ਕਿਉਂਕਿ ਗਦਰ ਮੂਵਮੈਂਟ ਦਾ ਰਸਤਾ ਤਾਂ ਬਾਈ ਜੀ ਹਥਿਆਰਬੰਦ ਸੀਗਾ। ਹੁਣ ਸਾਰੇ ਲੋਕ ਹਥਿਆਰਬੰਦ ਤਾਂ ਹੋ ਨਹੀਂ ਸਕਦੇਗੇ। ਤੁਸੀਂ ਦੇਖਿਆ ਹੈਗਾ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਮਾਓਇਸਟ ਮੂਵਮੈਂਟ ਆ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਸਪਰੈਸ ਕੀਤੀ ਜਾ ਰਹੀ ਹੈਗੀ ਆ। ਫਿਰ ਕੀ ਰਸਤਾ ਹੋ ਸਕਦਾ ਇਸ ਤੋਂ ਇਲਾਵਾ?
ਦੇਖੋ, ਜਿਹੜੇ ਸਰਮਾਏਦਾਰ ਆ ਉਹਨਾਂ ਨੂੰ ਤਾਂ ਕੋਈ ਵੋਟਾਂ ਪਾ ਕੇ ਚੁਣਦਾ ਨਹੀਂ ਹੈ।
ਬਿਲਕੁਲ।
ਅੱਜ ਦੁਨੀਆ ਦਾ ਕੁੱਲ ਧਨ ਦੌਲਤ ਆ ਜਿਹੜਾ ਉਹ 1% ਬੰਦਿਆਂ ਦੇ ਹੱਥ ਦੇ ਵਿੱਚ 70% ਆ। ਭਾਰਤ ਦੇ ਵਿੱਚ ਵੀ ਜਿਹੜੇ ਕੁਝ ਕੁ ਕਾਰਪੋਰੇਟ ਘਰਾਣੇ ਆ, ਜਿਹੜਾ ਕੁੱਲ ਭਾਰਤ ਦੀ ਜਿਹੜੀ ਜੀਡੀਪੀ ਆ ਉਹਦੇ ਬਰਾਬਰ, ਉਹਦੇ ਤੋਂ ਵੱਧ ਪ੍ਰਾਪਰਟੀ ਆ ਉਹਨਾਂ ਕੋਲੇ, ਕੁਝ ਕੁ ਬੰਦਿਆਂ ਕੋਲੇ। ਜਿਹੜਾ ਤਾਜ਼ਾ ਡੇਟਾ ਭਾਰਤ ਦੇ ਵਿੱਚ ਜਿਹੜਾ ਜਾਰੀ ਹੋਇਆ, ਉਹ ਜਿਹੜਾ 1% ਲੋਕਾਂ ਕੋਲੇ 72% ਧਨ ਦੌਲਤ ਆ। ਠੀਕ ਆ, ਤੇ ਜਿਹੜਾ 99% ਬੰਦਿਆਂ ਕੋਲੇ 28% ਆ। ਜਿਹੜਾ ਇਹ ਧਨ ਦਾ ਇਕੱਤਰੀਕਰਨ ਹੋ ਰਿਹਾ, ਜਿਹੜਾ ਸਰਕੂਲੇਸ਼ਨ 'ਚ ਹੀ ਨਹੀਂ ਆ ਰਿਹਾ, ਇਕੱਠਾ ਹੋ ਰਿਹਾ ਧਨ ਦੌਲਤ, ਜ਼ਮੀਨ, ਜਿਹੜਾ ਸਭ ਕੁਝ ਪੈਦਾਵਾਰ ਦੇ ਸਾਧਨ ਆ, ਉਹਦੇ ਤੇ ਕਬਜ਼ਾ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਜਾਂ ਜਿਹੜੇ ਦੇਸੀ ਜਗੀਰਦਾਰ ਆ ਜਾਂ ਜਿਹੜੀਆਂ ਬਹੁ ਕੌਮੀ ਕੰਪਨੀਆਂ ਉਹਨਾਂ ਦਾ ਹੋ ਰਿਹਾ। ਉਹਨੂੰ ਤਾਂ ਲੋਕ ਵੋਟਾਂ ਪਾ ਕੇ ਚੁਣਦੇ ਹੀ ਨਹੀਂ।
ਜੀ।
ਤੇ ਰਾਜ ਹੈਗਾ ਉਹਨਾਂ ਦਾ। ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਚਾਹੇ ਐਨਡੀਏ ਆ, ਬੀਜੇਪੀ ਆ, ਚਾਹੇ ਕਾਂਗਰਸ ਆ, ਚਾਹੇ ਜਿਹੜੀ ਮਰਜ਼ੀ ਆ, ਇਹ ਤਾਂ ਉਹਨਾਂ ਦੇ ਨੁਮਾਇੰਦੇ ਨੇ।
ਜੀ।
ਇਹ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਨੁਮਾਇੰਦੇ ਨੇ। ਇਹਨਾਂ 'ਚ ਕੋਈ ਵੀ ਖਰੀ ਸੱਚੀ ਦੇਸ਼ ਭਗਤ ਪਾਰਟੀ ਨਹੀਂ ਹੈ। ਇਹ ਸਾਰੇ ਦੇ ਸਾਰੇ, ਕਾਂਗਰਸ ਵੀ ਤਾਂ 50 ਸਾਲ ਰਹਿ ਕੇ ਗਈ ਆ। ਹੁਣ ਐਨਡੀਏ ਲੋਕਾਂ ਨੂੰ ਜਿਹੜਾ ਲੁੱਟਣ ਵੀ ਲੱਗੀ ਹੋਈ ਆ, ਕੁੱਟਣ ਵੀ ਲੱਗੀ ਹੋਈ ਆ, ਧਰਮ ਦੇ ਨਾਂ ਤੇ ਵੀ ਸਿਆਸਤ ਕਰਨ ਲੱਗੀ ਹੋਈ ਆ। ਖਰੀ ਗਦਰ ਪਾਰਟੀ ਵਰਗੀ ਇਹਨਾਂ 'ਚੋਂ ਕੋਈ ਪਾਰਟੀ ਨਹੀਂ ਹੈ। ਸਾਰੇ ਸਾਮਰਾਜਵਾਦ ਦੇ ਖਿਲਾਫ ਜਿਹੜਾ ਕੋਈ ਮੂਵਮੈਂਟ ਨਹੀਂ ਚਲਾ ਰਹੇ ਤੇ ਉਹਦੇ ਸਾਹਮਣੇ ਜਿਹੜਾ ਲਿਫੇ ਹੋਏ ਨੇ।
ਨਹੀਂ, ਇਸ ਤੋਂ ਪਹਿਲਾਂ ਨਾਨ ਪਾਰਲੀਮੈਂਟਰੀ ਕੀ ਪ੍ਰੈਕਟਿਸ ਹੈਗੀ ਆ ਵੀ ਜਿਹਦੇ ਨਾਲ ਲੋਕਾਂ ਨੂੰ ਇੱਕ ਵਾਰੀ ਯਕੀਨ ਹੋਵੇ ਵੀ ਆਪਾਂ ਕਹਿੰਦੇ ਹੈਗੇ ਵੀ ਆਹ ਰਸਤਾ ਵੀ ਹੈਗਾ ਵੀ ਨਾਨ ਪਾਰਲੀਮੈਂਟਰੀ ਵੇ ਦੇ ਨਾਲ ਆਹ ਮਸਲਾ ਜਿਹੜਾ ਸੋਲੂਸ਼ਨ ਉਹਦਾ ਹੱਲ ਹੋਇਆ ਹੈਗਾ? ਕੀ ਹੈਗਾ ਤੁਹਾਡੇ ਕੋਲ ਉਦਾਹਰਨ ਕੀ?
ਦੇਖੋ, ਦੁਨੀਆ 'ਚ ਬਹੁਤ ਸਾਰੀਆਂ ਉਦਾਹਰਨਾਂ ਨੇ। ਗਦਰ ਪਾਰਟੀ ਵੀ ਇੱਥੇ ਹਥਿਆਰਬੰਦ ਜਿਹੜੀ ਮੂਵਮੈਂਟ ਆ ਉਹ ਕਰਨਾ ਚਾਹੁੰਦੀ ਸੀਗੀ। ਉਹਨਾਂ ਨੇ ਤਾਂ ਹਵਾਈ ਜਹਾਜ਼ ਦੀ ਟ੍ਰੇਨਿੰਗ ਵੀ ਦਿੱਤੀ ਸਰਾਭੇ ਨੂੰ, ਇੱਕ ਪ੍ਰਾਈਵੇਟ ਕੰਪਨੀ 'ਚ ਵੀ ਲਾਇਆ, ਜਹਾਜ਼ ਸਿੱਖਿਆ ਵੀ, ਉਹਦੀ ਰਿਪੇਅਰ ਕਰਨੀ ਵੀ ਸਿੱਖਿਆ ਔਰ ਭਾਰਤ ਦਾ ਪਹਿਲਾ ਪਾਇਲਟ ਹੋਇਆ ਕਰਤਾਰ ਸਿੰਘ ਸਰਾਭਾ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ, ਪਹਿਲਾ ਪਾਇਲਟ ਕਰਤਾਰ ਸਿੰਘ ਸਰਾਭਾ ਸੀ। ਔਰ ਨਾਨ ਪਾਰਲੀਮੈਂਟਰੀ ਜਿਹੜਾ ਇਹ ਤਾਂ ਦੇਖੋ ਬਹੁਤ ਸਾਰੇ ਸੰਸਾਰ ਦੇ ਦੇਸ਼ਾਂ ਨੇ ਦੱਸਤਾ ਕਿ ਲੋਕ ਜੇ ਇਕੱਠੇ ਹੋਣ ਤੇ ਉਹ ਤਖਤੇ ਪਲਟ ਸਕਦੇ ਆ। ਜੇ ਤੁਸੀਂ ਰੂਸ ਦੀ ਉਦਾਹਰਨ ਦੇਖਦੇ ਹੋ, ਜਦੋਂ ਸੋਵੀਅਤ ਯੂਨੀਅਨ ਦੇ ਵਿੱਚ ਯੂਨੀਅਨ ਉਹਨਾਂ ਨੇ ਬਣਾਈ ਆ 1917 ਦੇ ਵਿੱਚ, ਉੱਥੇ ਮਜ਼ਦੂਰਾਂ ਕਿਸਾਨਾਂ ਦੀ ਜਿਹੜੀ ਸੱਤਾ ਸਥਾਪਿਤ ਕੀਤੀ ਆ ਤੇ ਜਿਹਨੂੰ ਯੂਰਪ ਦਾ ਬਿਮਾਰ ਆਦਮੀ ਕਿਹਾ ਜਾਂਦਾ ਸੀਗਾ ਰੂਸ ਨੂੰ, ਜਿੱਥੋਂ ਦੇ ਲੋਕ ਗਏ ਗੁਜ਼ਰੇ ਸੀਗੇ, ਜਿੱਥੇ ਭੂ ਗੁਲਾਮੀ ਤੱਕ ਸੀਗੀ, ਜਿੱਥੇ ਲੋਕ ਭੁੱਖਮਰੀ 'ਚ ਜਾਂ ਜਿਹੜੇ ਕਾਰਖਾਨਿਆਂ ਦੇ ਗੰਦੇ ਧੂੰਏਂ ਦੇ ਵਿੱਚ ਹੀ ਦਬ ਕੇ ਰਹਿ ਜਾਂਦੇ ਸੀ, ਉਹ ਮੁਲਕ ਜਿਹੜਾ ਉਸ ਸਮੇਂ ਉੱਥੋਂ ਇਨਕਲਾਬ ਕਰਕੇ ਬਹੁਤ ਲੋਕਾਂ ਦਾ ਜੀਵਨ ਪੱਧਰ ਆ ਬਹੁਤ ਉੱਚਾ ਚੱਕ ਕੇ ਲੈ ਕੇ ਗਿਆ। ਚਾਹੇ ਸਪੇਸ ਸੈਕਟਰ 'ਚ ਹੋਵੇ, ਚਾਹੇ ਹਥਿਆਰਾਂ ਵਾਲੇ ਖੇਤਰ 'ਚ ਹੋਵੇ, ਚਾਹੇ ਕਿਸੇ ਵੀ ਖੇਤਰ 'ਚ ਦੇਖੋ, ਰਸ਼ੀਆ ਨੇ ਜਿਹੜੀ ਬਹੁਤ ਵੱਡੀ ਤਰੱਕੀ ਕੀਤੀ ਆ। ਉੱਥੇ ਜਿਹੜਾ ਉਹਨਾਂ ਨੇ ਰੈਵੋਲੂਸ਼ਨ ਕੀਤਾ, ਦੁਨੀਆ ਦੇ ਅੱਧੇ ਗਲੋਬ ਤੇ ਜਿਹੜਾ ਉਹ ਕ੍ਰਾਂਤੀਆਂ ਹੋਈਆਂ ਨੇ। ਅੱਜ ਉਹ ਮੁਲਕਾਂ ਦਾ ਜੀਵਨ ਪੱਧਰ ਕਿੱਥੇ ਆ? ਪਰ ਭਾਰਤ ਦੇ ਵਿੱਚ ਜਿਹੜੀ ਸਮੱਸਿਆ ਇਹ ਬਣੀ ਹੋਈ ਹੈ ਕਿ ਇੱਥੇ ਜਿਹੜੀਆਂ ਬਹੁਤ ਸਾਰੀਆਂ ਮੂਵਮੈਂਟਾਂ ਹੋਈਆਂ ਨੇ, ਉਹਨੂੰ ਕਿਉਂਕਿ ਬਹੁਤ ਭਾਰਤੀ ਰਾਜ ਬਹੁਤ ਜਾਬਰ ਆ, ਇਹਨਾਂ ਕੋਲੇ ਜਿਹੜੀ ਸਟੇਟ ਪਾਵਰ ਆ ਉਹਨੂੰ ਦੱਬ ਲੈਂਦੇ ਆ। ਠੀਕ ਆ, ਪਰ ਲੋਕਾਂ ਜਿਹੜੀ ਜਿੱਥੇ ਅਸੀਂ ਕਹਿੰਦੇ ਆ ਕਿ ਦੋ ਜਮਾਤਾਂ ਆ, ਜਿੱਥੇ ਅਮੀਰ ਦੇ ਖਿਲਾਫ ਗਰੀਬਾਂ ਨੇ ਲੜਨਾ, ਇਕੱਠੇ ਹੋ ਕੇ ਲੜਨਾ, ਇਹ ਲੜਾਈ ਓਨਾ ਚਿਰ ਚੱਲਣੀ ਹੈ ਜਿੰਨਾ ਚਿਰ ਇਹਨੂੰ ਖਤਮ ਨਹੀਂ ਓਨਾ ਚਿਰ ਕੀਤਾ ਜਾ ਸਕਦਾ ਜਿੰਨਾ ਚਿਰ ਪੈਦਾਵਾਰ ਦੇ ਸਾਧਨ, ਜਲ, ਜੰਗਲ, ਜ਼ਮੀਨ ਤੇ ਆਮ ਲੋਕਾਂ ਦਾ ਕਬਜ਼ਾ ਨਹੀਂ ਹੋ ਜਾਂਦਾ। ਇਹ ਸਿਰਫ ਤੇ ਸਿਰਫ ਕੁਝ ਵਕਤੀ ਗੱਲਾਂ ਨੇ, ਕੁਝ ਗੱਲਾਂ ਠੱਲੀਆਂ ਜਾ ਸਕਦੀਆਂ ਨੇ, ਰੋਕੀਆਂ ਨਹੀਂ ਜਾ ਸਕਦੀਆਂ। ਠੀਕ ਹੈ, ਜਿੰਨਾ ਚਿਰ ਲੋਕ ਭੁੱਖੇ ਨੰਗੇ ਹੋਣਗੇ, ਲੋਕ ਭੁੱਖਮਰੀ ਦਾ ਸ਼ਿਕਾਰ ਹੋਣਗੇ, ਬੇਰੁਜ਼ਗਾਰੀ ਦਾ ਸ਼ਿਕਾਰ ਹੋਣਗੇ, ਜਿੰਨਾ ਚਿਰ ਧਨ ਦੌਲਤ ਕੁਛ ਕੁ ਹੱਥਾਂ ਦੇ ਵਿੱਚ ਇਕੱਠਾ ਹੋਊਗਾ, ਓਨਾ ਚਿਰ ਇਹ ਲੜਾਈ ਜਾਰੀ ਰਹਿਣੀ ਹੈ। ਜਿਹਨੂੰ ਬਾਬੇ ਨਾਨਕ ਨੇ ਵੀ ਕਿਹਾ ਕਿ ਭਾਈ ਲਾਲੋ ਤੇ ਮਲਕ ਭਾਗੋ ਦੀ ਲੜਾਈ ਹੈ। ਜਿੰਨਾ ਚਿਰ ਮਲਕ ਭਾਗੋ ਰਹਿਣੇ, ਭਾਈ ਲਾਲੋ ਵੀ ਤੇ ਰਹਿਣਗੇ। ਇਹ ਲੜਾਈ ਬਿਲਕੁਲ ਚਾਹੇ ਨਾਨ ਪਾਰਲੀਮੈਂਟਰੀ ਕਹਿ ਲਓ, ਚਾਹੇ ਤੁਸੀਂ ਜੋ ਮਰਜ਼ੀ ਕਹਿ ਲਓ, ਇਹ ਲੜਾਈ ਤਾਂ ਜਿੰਨਾ ਚਿਰ ਇਹ ਸਟਰਗਲ ਪੂਰੀ ਨਹੀਂ ਹੁੰਦੀ, ਜਿਹੜਾ ਇਹ ਕ੍ਰਾਂਤੀ ਇਨਕਲਾਬ ਆ ਪੂਰਾ ਨਹੀਂ ਹੁੰਦਾ, ਲੜਾਈ ਜਾਰੀ ਰਹਿਣੀ ਹੈ।
ਜੀ। ਸੋ ਦੋਸਤੋ, ਇਹ ਸੀ ਗੱਲਬਾਤ ਮੰਗਾ ਆਜ਼ਾਦ ਜੀ ਨਾਲ ਕਾਫੀ ਵਿਸਥਾਰ ਦੇ ਵਿੱਚ ਗਦਰ ਪਾਰਟੀ, ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਇਸ ਤੋਂ ਇਲਾਵਾ ਜਿਹੜਾ ਪਾਰਲੀਮੈਂਟ ਤੋਂ ਬਿਨਾਂ ਨਾਨ ਪਾਰਲੀਮੈਂਟਰੀ ਵੀ ਕੋਈ ਰਸਤਾ ਹੈਗਾ, ਉਸ ਬਾਰੇ ਜਿਹੜੀ ਗੱਲਬਾਤ ਆਪਾਂ ਕੀਤੀ। ਆਪਾਂ ਬਾਈ ਦਾ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।